ਮੈਂ ਕਹਿੰਦਾ ਦਿਲਜੀਤ ਗੱਦਾਰ ਹੈ। ਮੈਂ ਕਹੂੰਗਾ ਕਿ ਦਿਲਜੀਤ ਦੀ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਸਰਦਾਰ ਜੀ ਥ੍ਰੀ ਪੂਰੀ ਦੁਨੀਆ 'ਚ ਬੰਦ ਹੋ ਜਾਣੀ ਚਾਹੀਦੀ ਹੈ। ਇਹ ਸਾਰੇ ਬੰਦੇ ਇੱਕ ਪੋਸਟ ਪਾ ਦੇਣ ਕਿ ਪੰਜਾਬ ਪਚਾਨਵੇਂ ਰਿਲੀਜ਼ ਕੀਤੀ ਜਾਵੇ। ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਹੈ ਨਾ, ਭਾਰਤ ਦੇ ਖਿਲਾਫ ਤਾਂ ਉਹਨੇ ਕੁਝ ਨਹੀਂ ਕੀਤਾ, ਹਥਿਆਰ ਤਾਂ ਨਹੀਂ ਚੱਕਿਆ, ਲਹਿਰ ਦੇ ਵਿੱਚ ਤਾਂ ਨਹੀਂ ਸੀ, ਕਿਸੇ ਨੂੰ ਮਾਰਿਆ ਤਾਂ ਨਹੀਂ, ਕਿਸੇ ਤੇ ਗੋਲੀ ਤਾਂ ਨਹੀਂ ਚਲਾਈ। ਕੀ ਸੀ? ਹਿਊਮਨ ਰਾਈਟਸ ਦਾ ਰਾਖਾ, ਪੱਚੀ ਹਜ਼ਾਰ ਲਾਸ਼ਾਂ ਦਾ ਵਾਰਸ। ਤੁਸੀਂ ਉਹਦੇ ਤੋਂ ਡਰੀ ਜਾਂਦੇ ਹੋ? ਤੁਸੀਂ ਮਨੁੱਖੀ ਅਧਿਕਾਰਾਂ ਦੇ ਰਾਖੇ ਤੋਂ ਡਰੀ ਜਾਂਦੇ ਹੋ? ਆ ਇਫਤਕਾਰ ਠਾਕੁਰ ਮਾੜੀ ਥਾਂ ਤੋਂ ਪਕੌੜਾ ਖਰੀਦਦੇ ਆ ਨਾ, ਉਹੋ ਜਿਹਾ ਉਹ।
ਬਿਲਕੁਲ।
ਕਈ ਵਾਰੀ ਬੱਸ ਸਟੈਂਡ ਦੇ ਨੇੜੇ ਥੱਲੇ ਬੈਠੇ ਹੁੰਦੇ ਪਕੌੜੇ ਕੱਢਣ ਵਾਲੇ, ਉਹਨਾਂ ਕੋਲੋਂ ਆਪਾਂ ਲੈਂਦੇ ਨਹੀਂ ਵੀ ਵੱਧ ਤੇਲ ਵਾਲਾ ਤਲਿਆ ਪਕੌੜਾ, ਪਰ ਉਹੋ ਜਿਹਾ ਜਿਹੋ ਜਿਹਾ ਉਹਦਾ ਸ਼ਕਲ ਹੁੰਦੀ ਹੈ ਉਹੋ ਜਿਹਾ ਉਹ।
ਬਿਲਕੁਲ।
ਕਿ ਹਾਨੀਆ ਪੁੱਠਾ ਬੋਲੀ, ਹਾਨੀਆ ਨੂੰ ਕੋਈ ਹੱਕ ਨਹੀਂ ਸੀ ਉਦੋਂ ਸਾਡੇ ਮੁਲਕ ਦੇ ਖਿਲਾਫ ਕੁਝ ਬੋਲਦੀ ਉਹ। ਤੁਸੀਂ ਇਹ ਗੱਲਾਂ ਲਿਖ ਕੇ ਵੱਧ ਨੈਸ਼ਨਲਿਸਟ ਕਿਵੇਂ ਬਣ ਗਏ? ਤੁਸੀਂ ਦਿਲਜੀਤ ਤੋਂ ਵੱਡੇ ਨੈਸ਼ਨਲਿਸਟ ਕਿਵੇਂ ਹੋ ਜਾਓਗੇ ਯਾਰ? ਸ਼ੁਭ ਆਇਆ ਉਹ ਐਂਟੀ ਇੰਡੀਅਨ ਗੱਦਾਰ, ਦਿਲਜੀਤ ਆਇਆ ਉਹ ਗੱਦਾਰ ਹੋ ਗਿਆ, ਏਪੀ ਢਿੱਲੋਂ ਗੱਦਾਰ ਹੋ ਗਿਆ। ਪ੍ਰੋਬਲਮ ਕੀ ਹੈ? ਪ੍ਰੋਬਲਮ ਪੰਜਾਬ ਹੈ। ਦੱਸ ਤਾਂ।
ਹਾਂਜੀ।
ਉਹ ਸਰ ਭੇਜ ਦਿਓ ਜੀ, ਆਪਣਾ ਬੰਦਾ, ਕਿੱਡੀ ਗੱਲ ਆ।
ਹਾਂਜੀ।
ਜੇ ਭੇਜ ਦਿਓ, ਆਪਣਾ ਬੰਦਾ, ਕਿੱਡੀ ਗੱਲ ਆ। ਜੇ ਕਹੋ ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ ਫਿਰ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਜੀ, ਕਹਿ ਤਾਂ ਦਿਓ। ਤੁਹਾਡੇ ਪਤਾ ਕੀ ਹੈ, ਕੋਈ ਕਾਗਜ਼ ਪੱਤਰ ਤਾਂ ਹੋਵੇ ਨਾ ਕੋਲੇ।
ਉਹ ਜੇ ਫਿਰ ਹੱਦ ਸਾਡਾ ਬੰਦਾ ਗਾ, ਫਿਰ ਏਡੀ ਕਿੱਡੀ ਗੱਲ ਆ ਜੀ, ਤੁਹਾਨੂੰ ਦੱਸੋ।
ਨਹੀਂ, ਗੱਲ ਤਾਂ ਜਦੋਂ ਰਾਤ ਨੂੰ ਬਿਨਾਂ ਉਹਦੇ ਤੋਂ ਕੋਈ ਹੋ ਜਾਂਦੀ ਆ, ਬਾਹਲੀ ਵੱਡੀ ਬਣ ਜਾਂਦੀ ਆ ਵੀਰ ਜੀ, ਆਹ ਗੱਲ ਤਾਂ ਤੁਸੀਂ ਨਾ ਕਰੋ।
ਉਹ ਫਿਰ ਮੈਂ ਕਹਿ ਦਿੰਦਾ ਨੰਬਰ ਪਲੇਟ ਲਵਾ ਲੂਗਾ, ਜੇ ਨਹੀਂ ਛੱਡਣਾ ਮੈਂ ਦੱਸ ਦਿਓ, ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ ਫਿਰ ਮੈਂ।
ਤੁਹਾਨੂੰ ਮੈਂ ਫੋਟੋ ਪਾਵਾਂ ਮੋਟਰਸਾਈਕਲ ਦੀ, ਕਿੰਨਾ ਮੋਡੀਫਾਈ ਹੋਇਆ ਪਿਆ?
ਉਹ ਮੈਂ ਕਹਿਣਾ ਜੀ ਚਾਹੇ ਜਮਾ ਕੁਝ ਵੀ ਨਹੀਂ ਹੈਗਾ ਉਹਦਾ, ਜੇ ਮੈਂ ਹੀ ਕਹਤਾ ਵੀ ਸਾਡਾ ਬੰਦਾ, ਜੇ ਕੋਈ ਬਾਹਰ ਦਾ ਤੁਸੀਂ ਮੈਨੂੰ ਦੱਸੋ ਫਿਰ ਵੀ ਇਹ ਆਹ ਮੋਟਰਸਾਈਕਲ ਆਹ ਬਾਹਰ ਦਾ ਸਹੀ ਆ।
ਹਾਂਜੀ। ਫਿਰ ਕੋਈ ਕਾਗਜ਼ ਤਾਂ ਦੇ ਦੇਣ ਜੀ, ਛੱਡ ਦਿਆਂਗੇ। ਕੋਈ ਆਪ ਕੋਈ ਆਰਸੀ ਵੀ ਦੇ ਦੇਣ ਮੋਟਰਸਾਈਕਲ ਦੀ, ਜੇ ਖਰੀਦਿਆ ਕਿਸੇ ਤੋਂ ਰਸੀਦ ਦੇ ਦੇਣ।
ਯਾਰ ਜਦੋਂ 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 ਸਾਡਾ ਹੀ ਸਾਡਾ ਹੀ ਮੋਟਰਸਾਈਕਲ ਆ, ਮੈਂ ਕਹੀ ਜਾਂਦਾ ਵੀ ਹੱਦ ਕਰੀ ਜਾਂਦਾ।
ਫਿਰ ਆਏ ਸਰ, ਮੇਰੀ ਵੀ ਮੇਰੀ ਇੱਕ ਸੁਣੋ, ਫਿਰ ਤੁਸੀਂ ਡਿਪਟੀ ਸਾਹਿਬ ਨਾਲ ਕਰੋ ਗੱਲ।
ਮੈਂ ਕਹਿ ਦਿੰਦਾ ਹੁਣੇ ਕਹਿ ਦਿੰਦਾ।
ਕਹਿ ਦੋ।
ਠੀਕ।